ਸੱਚੇ ਪਾਤਸ਼ਾਹ ਨੇ ਸਾਨੂੰ ਨਾਮ ਦੀ ਉਪਾਧੀ ਦੇ ਨਾਲ ਨਿਵਾਜ ਨੇ ਜੀ ਕਿ ਨਾਮ ਦੀ ਕੀ ਮਹੱਤਤਾ ਹੈ ਜੀਵਨ ਦੇ ਵਿੱਚ ਤੇ ਇਹ ਕਿਵੇਂ ਪ੍ਰਾਪਤੀ ਕੀਤੀ ਜਾ ਸਕਦੀ ਹੈ। ਜੇ ਆਪਾਂ ਪਿਛਲੇ ਦੀਵਾਨਾਂ ਦੀ ਗੁਰੂ ਪਿਆਰੀ ਸਾਧ ਸੰਗਤ ਜੀ ਗੱਲ ਕਰੀਏ, ਸਤਿਗੁਰੂ ਜੀ ਨੇ ਤੀਸਰੇ ਪੰਥਕ ਸਮਾਪਤੀ ਕਰਕੇ ਪਾਵਨ ਸ਼ਬਦ ਵਰਤਨ ਕੀਤਾ ਸੀ। ਹਜ਼ੂਰ ਨੇ ਸ਼ਬਦ ਵਰਤਿਆ ਸੀ ਕਿ ਸੁਰ ਨਰ ਮਨ ਦੇਵਤੇ ਸੋ ਸਤਿਗੁਰ ਦੀਆ ਬੁਝਾਏ ਜੀਉ। ਜਿਹੜੇ ਨਾਮ ਨੂੰ ਮਨੁੱਖ ਸਾਰੀ ਸ੍ਰਿਸ਼ਟੀ ਦੇ ਵਿੱਚ ਲੱਭਦਿਆਂ ਫਿਰ ਰਿਹਾ ਹੈ, ਹਜ਼ੂਰ ਕਹਿੰਦੇ ਉਹੀ ਨਾਮ ਨੂੰ ਸੁਰ ਤੋਂ ਭਾਵ ਕਹਿੰਦੇ ਦੇਵਤੇ, ਤੇ ਉਹਨੂੰ ਸਾਰੇ ਦੇਵਤੇ ਵੀ ਲੱਭਦੇ ਫਿਰ ਰਹੇ ਨੇ ਤੇ ਗੁਰੂ ਸਾਹਿਬ ਕਹਿੰਦੇ ਇੱਦਾਂ ਨਹੀਂ ਮਿਲ ਸਕਦਾ, ਇੱਦਾਂ ਨਹੀਂ ਪਾਇਆ ਜਾ ਸਕਦਾ। ਹਜ਼ੂਰ ਕਹਿੰਦੇ ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਗੁਰੂ ਦੇ ਨਾਮ ਦੀ ਸਾਧ ਸੰਗਤ ਇਹੋ ਜਿਹੀ ਹੋਣੀ ਚਾਹੀਦੀ ਹੈ, ਗੁਰੂ ਸਾਹਿਬ ਆਖਦੇ ਨੇ। ਹੁਣ ਜਿੱਥੇ ਪਰਮਾਤਮਾ ਦੇ ਨਾਮ ਦੀ ਗੱਲ ਹੋ ਰਹੀ ਹੋਵੇ, ਉੱਥੇ ਦੋ ਜਾਣਿਆਂ ਦੀ ਵੀ ਸੰਗਤ ਹੋ ਨਿਬੜਦੀ ਹੈ, ਪਰ ਜਿੱਥੇ ਗੁਰੂ ਪਰਮਾਤਮਾ ਦੇ ਇੱਕ ਵਾਹਿਗੁਰੂ ਦੀ ਗੱਲ ਹੀ ਨਾ ਹੋਵੇ, ਉੱਥੇ ਚਾਹੇ ਲੱਖਾਂ ਦਾ ਇਕੱਠ ਹੀ ਕਿਉਂ ਨਾ ਹੋਵੇ, ਉਹ ਸਾਧ ਸੰਗਤ ਦੇ ਨਾਲ ਨਹੀਂ ਸ਼ਾਮਿਲ ਵਰਤਿਆ ਜਾ ਸਕਦਾ। ਜਿੱਥੇ ਇੱਕ ਜਾਣੇ ਤੋਂ ਇੱਕ ਤੋਂ ਵੱਧ ਕੇ ਜਾ ਕੇ ਜਾਂ ਇੱਕ ਤੋਂ ਵਧੇਰੇ ਹੋ ਕੇ ਗੁਰੂ ਪਰਮਾਤਮਾ ਦੀ ਉਪਾਸਨਾ ਕਰਨ, ਉਹਨੂੰ ਧਿਆਉਣ, ਉਹਦੀ ਵੰਦਨਾ ਕਰਨ, ਹਜ਼ੂਰ ਕਹਿੰਦੇ ਉਹ ਸਾਧ ਸੰਗਤ ਕੈਸੀ ਹੋ ਸਕਦੀ ਹੈ ਜਿੱਥੇ ਏਕੋ ਨਾਮ ਵਖਾਣੀਐ। ਭਾਵ ਕਿ ਕੇਵਲ ਤੇ ਕੇਵਲ ਉਸ ਵਾਹਿਗੁਰੂ ਦੀ ਗੱਲ ਹੋਵੇ, ਉਸਦੇ ਨਾਮ ਸਿਮਰਨ ਦੀ ਗੱਲ ਹੋਵੇ। ਹਜ਼ੂਰ ਨੇ ਫਿਰ ਉਦਾਹਰਨ ਵੀ ਦਿੱਤੀ ਹੈ ਕਿ ਸਤ ਸੰਗਤ ਕੈਸੀ ਜਾਣੀਐ। ਕਿ ਭਾਈ ਜੇ ਇੱਕ ਤੋਂ ਜ਼ਿਆਦਾ ਮਨੁੱਖ ਇਕੱਤਰ ਹੋਏ ਹੋਏ ਨੇ, ਜਿੱਥੇ ਇੱਕ ਵਾਹਿਗੁਰੂ ਦੀ ਗੱਲ, ਉਸ ਪਰਮਾਤਮਾ ਦੀ ਗੱਲ ਹੋ ਰਹੀ ਹੈ, ਤਾਂ ਉਹ ਸਾਧ ਸੰਗਤ ਹੈ। ਹਜ਼ੂਰ ਕਹਿੰਦੇ ਤਾਂ ਹੀ ਸਤਿਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਲਿਖ ਕੇ ਦਿੱਤਾ ਹੋਇਆ ਹੈ ਕਿ ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਕੇਵਲ ਤੇ ਕੇਵਲ ਇੱਕ ਵਾਹਿਗੁਰੂ ਦੀ ਗੱਲ ਹੋਵੇ, ਇੱਕ ਪਰਮਾਤਮਾ ਦੀ, ਇੱਕ ਓੰਕਾਰ ਵਾਲਾ ਸਿਧਾਂਤ ਦੀ ਗੱਲ ਹੋਵੇ ਕਿ ਪਰਮਾਤਮਾ ਇੱਕ ਹੈ, ਸੱਚੇ ਗੁਰੂ ਦੀ ਕਿਰਪਾ ਦੇ ਨਾਲ ਭਾਈ ਮਿਲ ਸਕਦਾ ਹੈ। ਉਹਦੇ ਨਾਮ ਵੱਖੋ ਵੱਖਰੇ ਹੋ ਸਕਦੇ ਨੇ, ਪਰ ਉਸ ਵਾਹਿਗੁਰੂ ਦਾ ਨਿਰਮਲ ਭਰਿਆ ਸੰਤ ਇਸੇ ਤਰ੍ਹਾਂ ਬਰਕਰਾਰ ਹੈ। ਅਗਲੀ ਪੰਕਤੀ ਗੁਰੂ ਸਾਹਿਬ ਆਖਦੇ ਨੇ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਕਹੇ ਵਾਹਿਗੁਰੂ ਹੇ ਨਾਨਕ, ਉਹ ਇੱਕ ਨਾਮ ਹੀ ਅਜਿਹਾ ਸਾਧਨ ਹੈ ਜਿਹਦੇ ਨਾਲ ਬੰਦਾ ਸਹਿਜੇ ਕਰਕੇ ਉਸ ਗੁਰੂ ਪਰਮਾਤਮਾ ਦੇ ਚਰਨਾਂ ਦੇ ਵਿੱਚ ਸੁਰਖਰੂ ਹੋ ਸਕਦਾ ਹੈ। ਨਹੀਂ ਰੋਜ਼ਾਨਾ ਬੰਦਾ ਕਿੰਨੀਆਂ ਕੁਰਹਿਤਾਂ, ਕਿੰਨੀਆਂ ਆਪਾਂ ਸ਼ਬਦ ਵਰਤ ਲਈਏ ਗੁਰੂ ਪਿਆਰੀ ਸਾਧ ਸੰਗਤ ਜੀ, ਕੋਈ ਬੰਦਾ ਇਸ ਧਰਤੀ ਦੇ ਉੱਤੇ, ਸ੍ਰਿਸ਼ਟੀ ਦੇ ਉੱਤੇ ਸੰਪੂਰਨ ਨਹੀਂ ਹੈ। ਕਿਸੇ ਨੂੰ ਗਿਆਨ ਨਹੀਂ, ਉਹਦੀ ਗਿਆਨ ਦੀ ਕਮੀ ਹੈ। ਕਿਸੇ ਨੂੰ ਕਿਸੇ ਤਰ੍ਹਾਂ ਦੀ ਹਉਮੈ ਦੀ ਸੱਟ ਲੱਗੀ ਹੋਈ ਹੈ। ਕਿਸੇ ਨੂੰ ਕਿਸੇ ਤਰ੍ਹਾਂ ਦੀ ਆਪਾਂ ਆਖ ਲਈਏ ਕਿਸੇ ਤਰ੍ਹਾਂ ਦੀ ਵੀ ਘਾਟ ਮਹਿਸੂਸ ਹੋ ਰਹੀ ਹੈ, ਚਾਹੇ ਰੋਸ਼ਨੀ ਦੀ ਹੋਵੇ, ਅੱਖਾਂ ਤੋਂ ਬੰਦਾ ਅੰਨ੍ਹਾ ਹੋਵੇ, ਬੋਲਣ ਤੋਂ ਅਸਮਰੱਥ ਹੋਵੇ, ਕੰਨਾਂ ਤੋਂ ਸੁਣਦਾ ਰਿਹਾ ਹੋਵੇ। ਪਰ ਇਸੇ ਤਰ੍ਹਾਂ ਹਜ਼ੂਰ ਕਹਿੰਦੇ ਨੇ ਇਸ ਸ੍ਰਿਸ਼ਟੀ ਦੇ ਉੱਤੇ ਉਹ ਮਨੁੱਖ ਵੀ ਅਧੂਰਾ ਹੈ ਜਿਹੜਾ ਨਾਮ ਤੋਂ ਬਿਨਾਂ ਦੁਨਿਆਵੀ ਲੋਕ ਤੋਂ ਚਲਿਆ ਗਿਆ। ਬੱਚੇ ਦਾ ਜਨਮ ਹੋਇਆ, ਨਾਮਕਰਨ ਹੋਇਆ, ਅਰਦਾਸ ਬੇਨਤੀ ਹੋਈ, ਨਾਮ ਤੋਂ ਲੈ ਗਏ। ਉਹ ਤੋਂ ਬਾਅਦ ਉਹਨੂੰ ਨਾਮ ਸੰਸਕਾਰਾਂ ਦੇ ਸਾਰੇ ਗੁਣ ਮੁਹੱਈਆ ਕਰਵਾਏ ਗਏ ਜੋ ਗੁਰਮਤਿ ਰਹਿਤ ਮਰਿਆਦਾ ਦੇ ਅਨੁਸਾਰ ਨੇ। ਨਾਮ ਦੇ ਵਿੱਚ ਸਿੰਘ ਲਾ ਕੇ ਉਹਦੀ ਅਰਦਾਸ ਬੇਨਤੀ ਹੋਈ, ਸਿੱਖ ਧਰਮ ਦੇ ਵਿੱਚ ਉਹਦਾ ਪ੍ਰਵੇਸ਼ ਹੋਇਆ। ਬੜੀਆਂ ਉਦਾਹਰਨਾਂ ਦੇ ਕੇ ਸਤਿਗੁਰਾਂ ਨੇ ਇਸ ਉਪਾਧੀ ਦੇ ਨਾਲ ਵੀ ਸਾਨੂੰ ਨਵਾਜਿਆ ਕਿ ਸਿੱਖ ਕਿਹੋ ਜਿਹਾ ਹੈ, ਕਿਹੋ ਜਿਹੀ ਬਿਰਤੀ ਦੇ ਨਾਲ ਸਿੱਖ ਨੂੰ ਵਿਚਰਨਾ ਚਾਹੀਦਾ ਹੈ। ਦੇਖੋ, ਜੇ ਦੁਨਿਆਵੀ ਲੋਕ ਦੀ ਆਪਾਂ ਗੁਰੂ ਪਿਆਰੀ ਸਾਧ ਸੰਗਤ ਜੀ ਗੱਲ ਕਰੀਏ, ਕੋਈ ਮਨੁੱਖ ਦੇ ਜਨਮ ਤੋਂ ਲੈ ਕੇ ਮਰਨ ਤੱਕ ਉਹਦੇ ਜੇ ਕੇਸਾਂ ਨੂੰ ਨਾ ਕੋਈ ਕਿਸੇ ਤਰ੍ਹਾਂ ਦੀ ਕੈਂਚੀ ਲਾਈ ਜਾਵੇ, ਭਾਵ ਕਿ ਕੇਸ ਕਤਲ ਨਾ ਕੀਤੇ ਜਾਣ, ਉਹ ਕਿਹੋ ਜਿਹਾ ਸਰੂਪ ਹੋਵੇਗਾ, ਆਪ ਜੀ ਸੁਭਾਵਿਕ ਜਾਣਦੇ ਹੋ। ਹਜ਼ੂਰ ਕਹਿੰਦੇ ਭਾਈ ਸਿੱਖ ਦੀ ਬਿਰਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ? ਜਗਿਆਸੂਪਣ ਹਰੇਕ ਦੇ ਸਿੱਖ ਦੇ ਵਿੱਚ ਨਿਰਭਰ ਹੋਣਾ ਚਾਹੀਦਾ ਹੈ। ਹੁਣ ਆਪ ਜੀ ਸੋਚੋਗੇ ਜਗਿਆਸੂਪਣ ਹੁੰਦਾ ਕੀ ਹੈ? ਸਿੱਖਣ ਦੀ ਚਾਹ। ਜਗਿਆਸੂਪਣ ਉਹ ਹੈ ਜਿਹੜਾ ਬੰਦਾ ਆਪਣੇ ਨੀਵੇਂ ਤੋਂ ਵੀ ਸਿੱਖੇ, ਆਪਣੇ ਛੋਟੇ ਤੋਂ ਵੀ ਸਿੱਖਣ ਦੀ ਆਸ ਰੱਖੇ, ਆਪਣੇ ਵੱਡੇ ਤੋਂ ਸਿੱਖਣਾ ਤਾਂ ਹੈ ਹੀ ਹੈ। ਸਿੱਖ ਹਮੇਸ਼ਾ ਸਾਰੀ ਉਮਰ ਸਿੱਖਦਾ ਰਹਿੰਦਾ ਹੈ ਜਦੋਂ ਤੱਕ ਉਹਦਾ ਅਖੀਰਲੇ ਸਮੇਂ ਸੋਲਾਂ ਸਾਹਿਬ ਨਾ ਪੜ੍ਹਿਆ ਜਾਵੇ। ਸਾਰੀ ਉਮਰ ਬੰਦਾ ਸਿੱਖਦਾ ਰਹਿੰਦਾ ਹੈ। ਜਗਿਆਸੂਪਣ ਦੀ ਆਸ ਮਨ ਵਿੱਚ ਸਦਾ ਕਾਇਮ ਰੱਖਣੀ ਪੈਂਦੀ ਹੈ। ਹਜ਼ੂਰ ਅਜਿਹੀ ਨਾਮ ਦੇ ਨਾਲ ਸਾਨੂੰ ਨਿਵਾਜ਼ ਰਹੇ ਨੇ। ਹਜ਼ੂਰ ਆਖਦੇ ਪਹਿਲੀ ਪੰਕਤੀ ਸਤਿਗੁਰੂ ਨੇ ਸ਼ਬਦ ਵਰਤੇ ਹੋਏ ਤੀਸਰੇ ਬੰਦ ਦੇ ਵਿੱਚ ਕਿ ਬੰਦਾ ਕਿਹੋ ਜਿਹੀ ਨਾਮ ਦੀ ਬਿਰਤੀ ਦੇ ਨਾਲ ਅੱਜ ਬੰਦਾ ਜੁੜਿਆ ਹੋਇਆ ਹੈ ਕਿ ਸਾਰੀ ਸ੍ਰਿਸ਼ਟੀ ਗੁਰੂ ਦੇ ਨਾਮ ਦੇ ਸ਼ਰਨ ਦੇ ਵਿੱਚ ਆ ਜਾਵੇ ਤਾਂ ਇਹ ਜੋ ਮਾਇਆ ਦਾ ਬਵੰਡਾ ਹੈ ਨਾ ਜੀ, ਇਹਨੂੰ ਟੁੱਟਣ ਲੱਗੇ ਗੁਰੂ ਸਾਹਿਬ ਕਹਿੰਦੇ ਦੇਰ ਨਹੀਂ ਲੱਗਦੀ। ਹੁਣ ਸਤਿਗੁਰਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਦੋ ਫਰਜ਼ੰਦ ਆਪਣੇ ਲੰਗਦੇ ਜਿਗਰ ਵਾਰ ਦਿੱਤੇ। ਇੱਕ ਪਾਸੇ ਇਤਿਹਾਸ ਦੇ ਵਿੱਚ ਅਜਿਹੀਆਂ ਘਟਨਾਵਾਂ ਮਿਲਦੀਆਂ ਨੇ ਕਿ ਆਪਣੇ ਪੁੱਤਰਾਂ ਦਾ ਵਿਛੋੜਾ ਝੱਲਿਆ ਨਹੀਂ ਗਿਆ, ਮਹਿਲ ਤੋਂ ਉੱਤੋਂ ਖੜ੍ਹ ਕੇ ਛਾਲ ਮਾਰ ਦਿੱਤੀ ਸੀ ਕਿ ਵੈਰਾਗ ਆ ਗਿਆ ਕਿ ਮੈਂ ਆਪਣੇ ਪੁੱਤਰ ਦਾ ਕੋਈ ਵਿਛੋੜਾ ਨਹੀਂ ਝੱਲ ਸਕਦਾ। ਇੱਕ ਪਾਸੇ ਦਸਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ, ਜਿਨ੍ਹਾਂ ਨੇ ਜੋੜੀਆਂ ਬਣਾ ਕੇ ਆਪਣੇ ਦੋਵੇਂ ਪੁੱਤਰ ਤੋਰ ਦਿੱਤੇ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ। ਅਜਿਹੀ ਹੁਣ ਦੇਖੋ, ਇੱਕ ਹੁੰਦੀ ਹੈ ਰਣਨੀਤੀ, ਇੱਕ ਹੁੰਦੀ ਹੈ ਧਰਮ ਤੋਂ ਜਿੰਦੜੀ ਵਾਰ ਦੇਣੀ, ਭਾਵ ਕਿ ਕਿਸੇ ਤਰ੍ਹਾਂ ਦੀ ਮਨ ਵਿੱਚ ਆਸ਼ਾ ਨਹੀਂ ਬਦਲੇ ਵਿੱਚ ਕੁਝ ਲੈਣ ਲਈ। ਕਿੰਨੇ ਭਾਈ ਦਇਆ ਸਿੰਘ ਜੀ ਨੇ ਸਵਾਲ ਕੀਤੇ ਸੀ ਦਸ਼ਮੇਸ਼ ਪਿਤਾ ਜੀ ਨੂੰ ਕਿ ਸਤਿਗੁਰੂ ਜੀ ਇੱਕ ਵਾਰੀ ਦੇਖੋ ਤਾਂ ਸਹੀ, ਤੁਹਾਡੇ ਦੋਨੇ ਫਰਜ਼ੰਦ ਪਏ ਨੇ ਇਸ ਚਮਕੌਰ ਦੀ ਗੜ੍ਹੀ ਦੇ ਵਿੱਚ, ਜੰਗ ਦੇ ਮੈਦਾਨ ਦੇ ਵਿੱਚ। ਤੁਹਾਡਾ ਗੁੱਸਾ, ਤੁਹਾਡਾ ਕ੍ਰੋਧ ਜਿੰਨਾ ਤੁਹਾਡੇ ਉੱਤੇ ਈਰਖਾ ਸੀ, ਤਾੜੀ ਤੁਹਾਡੇ ਦੁਸ਼ਮਣ ਨੇ ਤੁਹਾਡੇ ਪੁੱਤਰਾਂ ਦੇ ਉੱਤੇ ਕੱਢੀ ਹੈ। ਹਜ਼ੂਰ ਨੇ ਇੱਕ ਪਾਸੇ ਸਾਨੂੰ ਬਲੀਦਾਨ ਦੇਣ ਲਈ ਸਤਿਗੁਰੂ ਜੀ ਆਖਦੇ ਨੇ, ਇੱਕ ਪਾਸੇ ਸਾਡੇ ਮਨ ਵਿੱਚ ਦ੍ਰਿੜਤਾ ਭਰ ਰਹੇ ਨੇ ਕਿ ਜੇ ਧਰਮ ਤੋਂ ਤੁਹਾਨੂੰ ਆਪਾ ਵੀ ਕੁਰਬਾਨ ਕਰਨਾ ਪੈ ਜਾਵੇ ਤਾਂ ਇਹ ਨਾ ਆਖਿਓ ਕਿ ਅਸੀਂ ਕੁਝ ਦੇ ਨਹੀਂ ਸਕਦੇ। ਜੇ ਕੁਝ ਦੇ ਨਹੀਂ ਸਕਦੇ, ਆਪਾ ਤਾਂ ਕੁਰਬਾਨ ਗੁਰੂ ਤੋਂ ਕਰ ਹੀ ਸਕਦੇ ਹਾਂ ਨਾ ਜੀ। ਅਸੀਂ ਆਪ ਆਪਣੇ ਤੋਂ ਕੁਰਬਾਨ ਹੋਣ ਲਈ ਧਰਮ ਬਲੀਦਾਨ ਮੰਗਦਾ ਹੈ, ਪਰ ਗੁਰਬਾਣੀ ਉਸ ਬਲੀਦਾਨ ਦੇ ਲਈ ਸਾਨੂੰ ਬਲਵਾਨ ਬਣਾਉਂਦੀ ਹੈ। ਹੁਣ ਭਾਈ ਮਨੀ ਸਿੰਘ ਜੀ ਦੀ ਗੱਲ ਕਰੀਏ ਜੇ ਭਾਈ, ਹੁਣ ਦੇਖੋ ਇੱਕ ਪਾਸੇ ਭਾਈ ਮਨੀ ਸਿੰਘ ਜੀ ਨੇ ਮਨ ਮਨ ਕਟਵਾ ਰਹੇ ਨੇ, ਇੱਕ ਭਾਈ ਭਾਈ ਮਤੀ ਦਾਸ ਜੀ ਉਹ ਚਰਖੜੀ ਨੂੰ ਆਪਣੀ ਜਿੰਦ ਜਾਨ ਮੰਨੀ ਬੈਠੇ ਨੇ। ਇਹ ਜਿਹੀਆਂ ਵੀ ਆਪਣੇ ਗੁਰਸਿੱਖਲੇ ਦੀਆਂ ਅਸੀਂ ਸਾਖੀਆਂ ਘਰਾਂ ਦੇ ਵਿੱਚ ਸਾਂਝੀਆਂ ਕਰਾਂਗੇ ਨਾ, ਸਹਿਜੇ ਹੀ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਬੱਚੇ ਕਦੇ ਸਿੱਖੀ ਤੋਂ ਦੂਰ ਹੋਣ ਦਾ ਹੀਆ ਵੀ ਨਹੀਂ ਕਰ ਸਕਦੇ, ਦੂਰ ਹੋਣ ਦੀ ਤਾਂ ਗੱਲ ਹੀ ਵੱਖਰੀ ਹੈ। ਮਨ ਦੇ ਵਿੱਚ ਕਦੇ ਵਿਚਾਰ ਵੀ ਨਹੀਂ ਲੈ ਕੇ ਆ ਸਕਦੇ ਕਿ ਭਾਈ ਅਸੀਂ ਕੇਸ ਕਤਲ ਕਰਾ ਲਈਏ ਜਾਂ ਅਸੀਂ ਊੜੇ ਤੋਂ ਜੂੜੇ ਤੋਂ ਦੂਰ ਹੋ ਜਾਈਏ। ਕਿੱਥੇ ਆਪ ਜੀ ਅੱਜ ਅਧਿਆਤਮਿਕ ਵਿੱਦਿਆ ਦੇ ਵਿੱਚ ਵਿੱਚ ਪੂਰੇ ਆਪਣੇ ਬੱਚਿਆਂ ਨੂੰ ਸੰਪੂਰਨ ਸਮਝੀ ਬੈਠੇ ਹੋ ਕਿ ਸਾਡੇ ਬੱਚੇ ਪੂਰੇ ਨਿਪੁੰਨ ਹੋਣ, ਚਾਹੇ ਅੰਗਰੇਜ਼ੀ ਦੀ ਗੱਲ ਕਰੋ, ਚਾਹੇ ਕਿਸੇ ਆਪਾਂ ਹੋਰ ਵਿੱਦਿਆ ਦੀ ਗੱਲ ਕਰੀਏ।
ਹੋਰ ਭਾਸ਼ਾ ਦੀ ਗੱਲ ਕਰਨੀ ਹੈ, ਉੱਥੇ ਆਪਣੇ ਬੱਚਿਆਂ ਨੂੰ ਜ਼ਰੂਰ ਗੁਰਮੁਖੀ ਦੇ ਨਾਲ ਜੋੜਿਆ ਕਰੋ। ਜਿੱਥੇ ਜੇ ਤੁਸੀਂ ਆਪਣੇ ਬੱਚਿਆਂ ਨੂੰ ਹੋਰ ਭਾਸ਼ਾ ਦੇ ਵਿੱਚ ਪੂਰੀ ਮੁਹਾਰਤ ਹਾਸਲ ਕਰਾਉਂਦੇ ਹੋ ਕਿ ਭਾਈ ਪੜ੍ਹ ਇਹ, ਉੱਥੇ ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਊੜੇ ਦਾ ਵੀ ਗਿਆਨ ਕਰਾਓ ਕਿ ਪੜ੍ਹ ਊੜਾ। ਜੇ ਬੱਚਾ ਆਪਣੀ ਮੁਹਾਰਨੀ ਦੇ ਨਾਲ ਜੁੜੇਗਾ, ਆਪਣੀ ਗੁਰਮੁਖੀ ਦੇ ਨਾਲ ਜੁੜੇਗਾ, ਪੈਂਤੀ ਅੱਖਰਾਂ ਦੇ ਨਾਲ ਜੁੜੇਗਾ, ਗੁਰੂ ਪਿਆਰੀ ਸਾਧ ਸੰਗਤ ਜੀ ਲਿਖ ਕੇ ਦੇ ਰਹੇ ਆ, ਤਾਂ ਤੁਹਾਡਾ ਬੱਚਾ ਕਦੇ ਵੀ ਗੁਰਮੁਖੀ ਤੋਂ, ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ ਤੋਂ ਦੂਰ ਨਹੀਂ ਹੋ ਸਕਦਾ। ਕਿਉਂਕਿ ਜੋ ਬੰਦਾ ਗੁਰਮੁਖੀ ਨਾਲ ਜੁੜ ਗਿਆ, ਉਹ ਅੱਗਾ ਅੱਗੇ ਜਾ ਕੇ ਬੱਚਾ ਮਨ ਵਿੱਚ ਆਸ ਬੱਝੇਗਾ ਕਿ ਮੈਨੂੰ ਸੰਥਿਆ ਕਰਾਈ ਜਾਵੇ। ਜੋ ਬੱਚਾ ਸੰਥਿਆ ਕਰੇਗਾ, ਉਹ ਸੁਭਾਵਿਕ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਪਾਠ ਕਰ ਸਕਦਾ ਹੈ। ਇਹ ਤਾਂ ਗੁਰਮਤਿ ਰਹਿਤ ਮਰਿਆਦਾ ਦੀ ਗੱਲ ਸਾਡੀ ਲਿਖ ਕੇ ਵੀ ਦਿੱਤੀ ਹੋਈ ਹੈ ਸ਼੍ਰੋਮਣੀ ਕਮੇਟੀ ਵੱਲੋਂ ਕਿ ਤੇਈ ਅੰਗਾਂ ਦੀ ਗੁਰਮਤਿ ਰਹਿਤ ਮਰਿਆਦਾ ਫ੍ਰੀ ਦੇ ਵਿੱਚ ਮਿਲਦੀ ਹੈ। ਜੇ ਤੁਸੀਂ ਆਪ ਜੀ ਨੇ ਤੇਈ ਅੰਗਾਂ ਦੀ ਰਹਿਤ ਮਰਿਆਦਾ ਪੜ੍ਹੀ ਹੋਵੇ ਤਾਂ ਤੁਹਾਨੂੰ ਗੁਰਮਤਿ ਰਹਿਤ ਮਰਿਆਦਾ ਦੇ ਅਨੁਸਾਰ ਆਪਣੇ ਜੀਵਨ ਦੇ ਵਿੱਚ ਢਾਲਣ ਲੱਗਿਆ ਤੁਹਾਨੂੰ ਕੁਝ ਵੇਚਰ ਨਹੀਂ ਕਰਨ ਪੈਣੀ, ਖੇਚਲ ਨਹੀਂ ਹੋਣੀ ਤੁਹਾਨੂੰ। ਤੁਸੀਂ ਆਪਣੇ ਗੁਰੂ ਨੂੰ ਆਪਣੀ ਮਰਿਆਦਾ ਦੇ ਅਨੁਸਾਰ ਨਹੀਂ ਚਲਾ ਸਕਦੇ, ਗੁਰੂ ਦੀ ਰਹਿਤ ਮਰਿਆਦਾ ਤੁਹਾਨੂੰ ਆਪਣੇ ਆਪ ਚੱਲਣੀ ਪੈਣੀ ਹੈ ਗੁਰੂ ਪਿਆਰੇ। ਇੱਦਾਂ ਗੱਲ ਹੀ ਵੱਖਰੀ ਹੈ। ਹਜ਼ੂਰ ਨੇ ਸਾਨੂੰ ਬੜੀਆਂ ਕਹਾਵਤਾਂ ਦੇ ਨਾਲ ਬਾਅਦ ਵੀ ਸੱਚੇ ਪਾਤਸ਼ਾਹ ਸਾਡੇ ਨਾਲ ਰੋਜ਼ਾਨਾ ਸਾਂਝ ਕਰਦੇ ਨੇ ਕਿ ਭਾਈ ਸੁਰ ਨਰ ਮੁਨ ਜਨ ਲੋਚਦੇ, ਜਿਹੜੇ ਵੀ ਉਹ ਪਰਮਾਤਮਾ ਦੇ ਨਾਮ ਨੂੰ ਲੋਚ ਰਹੇ ਨੇ ਨਾ, ਉਹ ਤੈਨੂੰ ਸਹਿਜੇ ਹੀ ਮਿਲ ਸਕਦਾ ਹੈ, ਕੋਈ ਬਿਨਾਂ ਹੱਥ ਪੱਲੇ ਕਿਨ ਕੀਤਾ, ਕੋਈ ਬਿਨਾਂ ਅੰਨ ਪੱਲਿਆ ਕੀਤਾ ਤੁਹਾਨੂੰ ਸਹਿਜੇ ਗੁਰੂ ਦਾ ਨਾਮ ਮਿਲ ਸਕਦਾ ਹੈ। ਉਹਦੀ ਵਡਿਆਈ ਗੁਰੂ ਸਾਹਿਬ ਕਹਿੰਦੇ ਵੱਖਰੀ ਹੈ ਸਤਿਗੁਰੂ ਦੀ, ਉਹਨੂੰ ਸਹਿਜੇ ਹੀ ਪ੍ਰਾਪਤ ਕਰਨਾ ਹੀ ਗੁਰੂ ਸਾਹਿਬ ਕਹਿੰਦੇ ਗੁਰੂ ਨਾਨਕ ਦੇ ਹੱਥ ਵਿੱਚ ਹੈ। ਜੇ ਗੁਰੂ ਦੀ ਸਾਧ ਸੰਗਤ ਦੀ ਕਮਾਈ ਕੀਤੀ ਜਾਵੇ ਨਾ ਜੀ, ਉਹਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸੇਵਾ ਇੰਨੀ ਸਮਰੱਥ ਹੈ, ਆਪ ਤਰੇ ਸਗਲੇ ਕੁਲ ਤਰ ਵਾਲੀ ਗੱਲ ਹੈ। ਹਜ਼ੂਰ ਨੇ ਸ਼ਬਦ ਵਰਤਿਆ ਏ ਕਿ ਏਕੋ ਨਾਮ ਹੁਕਮ ਹੈ, ਸਭ ਨੂੰ ਇੱਕੋ ਜਿਹਾ ਹੀ ਨਾਮ ਦਿੱਤਾ ਹੈ ਗੁਰੂ ਨੇ ਜਪਣ ਦਾ। ਇਹਦੇ ਵਿੱਚ ਵਡਿਆਈ ਹੁਣ ਗੁਰੂ ਨਾਨਕ ਦੀ ਦੇਖੋ, ਇੱਕ ਵੈਰੀ ਹੈ, ਇੱਕ ਗੁਰੂ ਸਾਹਿਬ ਦੀ ਬਿਲਕੁਲ ਉਲਟ ਚੱਲਣ ਦਾ ਹੀਆ ਰੱਖੀ ਬੈਠਾ ਏ। ਮੈਂ ਤੇ ਤੂੰ ਦੇ ਵਿੱਚ ਬੜਾ ਅਸਮਾਨ ਦਾ, ਜ਼ਮੀਨ ਆਸਮਾਨ ਦਾ ਫਰਕ ਹੈ। ਇੱਕ ਤੂੰ ਤੂੰ ਕਰਕੇ ਬਾਜੀ ਜਿੱਤੀ ਹੋਈ, ਮੈਂ ਮੈਂ ਕਰਕੇ ਹਾਰਨੀ ਦੇ ਵਿੱਚ ਦੇਖੋ ਕਿੱਡੀ ਵੱਡੀ ਹਾਰ ਮੰਨੀ ਜਾਂਦੀ ਹੈ। ਕਿੱਥੇ ਪਰਮਾਤਮਾ ਨੂੰ ਸ਼ਬਦ ਵਰਤਣੇ ਸੀ ਕਿ ਤੂੰ ਹੈ, ਤੂੰ ਕੀਤਾ ਹੈ ਪਰਮਾਤਮਾ, ਤੇਰਾ ਦਿੱਤਾ ਖਾ ਰਹੇ ਆ, ਕਿੱਥੇ ਮੈਂ ਕਰ ਸਕਦਾ, ਮੇਰੇ ਬਿਨਾਂ ਕੁਝ ਹੋਣਾ ਨਹੀਂ। ਇਹ ਮੈਂ ਤੇ ਤੂੰ ਦੇ ਵਿੱਚ ਗੁਰੂ ਸ਼ਬਦ ਕਿਹੋ ਜਿਹੇ ਆ ਗਏ ਨੇ। ਪਰਮਾਤਮਾ ਨੇ ਸਾਨੂੰ ਇੱਕ ਨਿਰੋਲ ਸਿੱਖ ਬਣਾ ਕੇ ਇਸ ਧਰਤੀ ਦੇ ਉੱਤੇ ਭੇਜਿਆ। ਇਨਸਾਨ ਸ਼ਬਦ ਵਰਤਿਆ ਲਫ਼ਜ਼ ਦਾ ਢੁਕਵਾਂ ਹੈ। ਹਜ਼ੂਰ ਨੇ ਸਾਡੇ ਉੱਤੇ ਕਿਰਪਾ ਕੀਤੀ। ਦੇਖੋ ਸਿੱਖ ਧਰਮ ਦੇ ਵਿੱਚ ਸਾਡਾ ਜੀਵਨ ਹੋਇਆ ਏ, ਸਾਡਾ ਜਨਮ ਹੋਇਆ ਏ, ਇਹ ਤੋਂ ਵੱਡਾ ਪੂਰਬਲਾ ਕਰਮ ਹੋਰ ਕਿਹੜਾ ਹੋ ਸਕਦਾ ਏ। ਨੌ ਦਸ ਜਾਮਿਆਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਸਰੀਰ ਨੂੰ ਢਾਲਿਆ। ਦੇਖੋ ਸ਼ਬਦ ਵਰਤ ਲਿਆ ਗੁਰੂ ਪਿਆਰੀ ਸਾਧ ਸੰਗਤ ਜੀ, ਅਜਿਹਾ ਮਿਉ ਆਇਆ ਨਾ ਗੁਰੂ ਪਿਆਰੀ, ਸਤਿਗੁਰੂ ਨੇ ਨੌ ਜਾਮੇ ਆਪਣੇ ਹੋਰ ਲਏ ਨੇ। ਦਸ਼ਮੇਸ਼ ਪਿਤਾ ਜੀ ਨੇ ਫਿਰ ਲੜੀਵਾਰ ਸਰੂਪ ਨੂੰ ਆਪਣੇ ਅੱਗੇ ਰੱਖ ਕੇ ਜਦੋਂ ਗੁਰੂ ਸਾਹਿਬ ਨੇ ਗੁਰਗੱਦੀ ਦਾਤ ਬਖਸ਼ੀ ਸੀ ਨਾ ਜੀ, ਸਤਿਗੁਰੂ ਨੇ ਇਹੀ ਵਾਖਿਆ ਸੀ ਕਿ ਸਭ ਸਿੱਖਾਂ ਕੋ ਹੁਕਮ ਹੈ ਭਾਈ ਗੁਰੂ ਮਾਨਿਓ ਗ੍ਰੰਥ। ਅੱਜ ਤੋਂ ਤੁਹਾਡਾ ਦੇਹਧਾਰੀ ਗੁਰੂ ਕੋਈ ਨਹੀਂ ਹੋਵੇਗਾ ਤੇ ਤੁਹਾਡਾ ਨਰੋਲ ਸ਼ਬਦ ਗੁਰੂ ਹੈ। ਪਰ ਆਪ ਜੀ ਅੰਦਰ ਝਾਤੀ ਮਾਰ ਕੇ ਦੇਖੋ ਕਿ ਅੱਜ ਬਾਰ੍ਹਵੇਂ, ਤੇਰ੍ਹਵੇਂ, ਚੌਦ੍ਹਵੇਂ ਗੁਰੂ ਕਿੰਨੇ ਕੁ ਬਣੇ ਫਿਰਦੇ ਨੇ, ਆਪਣੇ ਅੱਗੇ ਮੱਥੇ ਟਿਕਾ ਰਹੇ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਕਿਉਂ ਨਹੀਂ ਹੋ ਰਹੀ?
ਇਹਦੇ ਵਿੱਚ ਮਨ ਦੇ ਵਿੱਚ ਜੇ ਆਪ ਜੀ ਇੱਕ ਸਥਿਰ ਜਦੋਂ ਹਮੇਸ਼ਾ ਸ਼ਬਦ ਕਾਇਮ ਰੱਖੋਗੇ, ਸ਼ਬਦ ਗੁਰੂ ਹੈ, ਸੁਰਤ ਧੁਨ ਚੇਲਾ, ਤੁਹਾਨੂੰ ਕੋਈ ਬੰਦਾ ਦੇਹ ਦੇ ਨਾਲ ਜੋੜ ਨਹੀਂ ਸਕਦਾ, ਤੁਸੀਂ ਨਿਰੋਲ ਗੁਰੂ ਦੇ ਸਿੱਖ ਹੋ ਨਿਭਣੋਗੇ। ਹੁਣ ਸ਼ਬਦ ਗੁਰੂ ਨੇ ਸ਼ਬਦ ਵਰਤਿਆ ਏ, ਦੇਖੋ ਏਕੋ ਨਾਮ ਹੁਕਮ ਹੈ, ਪਰਮਾਤਮਾ ਦਾ ਨਾਮ ਇੱਕੋ ਹੀ ਹੈ, ਉਹੀ ਹੁਕਮ ਹੈ ਗੁਰੂ ਦਾ ਜਪਣ ਲਈ ਕਿ ਪਰਮਾਤਮਾ ਦਾ ਨਾਮ ਅੱਠੇ ਪਹਿਰ ਜਪਣ ਦਾ ਆਪਣੇ ਮਨ ਵਿੱਚ ਹੀਆ ਰੱਖੋ। ਹੁਣ ਆਪ ਜੀ ਸੋਚੋਗੇ ਕਿ ਭਾਈ ਜਦੋਂ ਅੱਠੇ ਪਹਿਰ ਜਪੇਗਾ ਬੰਦਾ ਸੋਵੇਗਾ ਕਿਹੜੇ ਵਕਤ? ਹਜ਼ੂਰ ਕਹਿੰਦੇ ਨੇ ਕਿ ਮਨ ਦੀ ਅਵਸਥਾ ਅਜਿਹੀ ਹੋਣੀ ਚਾਹੀਦੀ ਹੈ, ਤੁਹਾਡੇ ਕੰਮ ਕਰਦਿਆਂ ਦੇ ਵਿੱਚ ਵੀ ਵਾਹਿਗੁਰੂ ਆਵੇ, ਤੁਹਾਡੇ ਸੁੱਤਿਆਂ ਦੇ ਵਿੱਚ ਵੀ ਵਾਹਿਗੁਰੂ ਨਾਮ ਸਿਮਰਨ ਚੱਲਣਾ ਚਾਹੀਦਾ ਏ। ਅਜਿਹੀ ਸਮਰੱਥਾ ਗੁਰੂ ਨੇ ਸਾਨੂੰ ਗੁਰਬਾਣੀ ਦੇ ਵਿੱਚ ਮੁਹੱਈਆ ਕਰਵਾਈ ਹੈ। ਬੜੀਆਂ ਵਡਿਆਈਆਂ ਸਤਿਗੁਰੂ ਨੇ ਦਿੱਤੀਆਂ ਇਸ ਪਾਵਨ ਸ਼ਬਦ ਦੇ ਵਿੱਚ। ਅੱਗੇ ਸ਼ਬਦ ਗੁਰੂ ਸਾਹਿਬ ਆਖਦੇ ਨੇ, ਇਹੋ ਜਗਤ ਭਰਮ ਭੁਲਾਇਆ। ਹਜ਼ੂਰ ਕਹਿੰਦੇ ਭਾਈ ਇਹ ਗੁਰੂ ਦੀ ਕਿਰਪਾ, ਗੁਰੂ ਦੀ ਵਡਿਆਈ ਤੇ ਗੁਰੂ ਦੀ ਮਨਮਰਜ਼ੀ ਹੈ ਪਰਮਾਤਮਾ ਦੀ। ਕੋਈ ਬੰਦਾ ਗੁਰੂ ਦਾ ਨਾਮ ਉਸ ਵੇਲੇ ਜਪ ਰਿਹਾ ਹੈ ਜਿਹੜੇ ਵੇਲੇ ਬੰਦਾ ਸੁੱਤਾ ਪਿਆ ਏ। ਹੁਣ ਦੇਖੋ ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਵਰਤਿਆ ਏ, ਪ੍ਰਭਾਤ ਸਵੇਰਾ ਕਿੰਨੇ ਵਾਰੀ ਸ਼ਬਦ ਵਰਤਿਆ ਹੋਵੇਗਾ ਗੱਲ ਵੱਖਰੀ ਹੈ। ਸੰਧਿਆ ਸ਼ਬਦ ਗੁਰੂ ਸਾਹਿਬ ਨੇ ਕਿੰਨੇ ਵਾਰੀ ਵਰਤਿਆ ਏ, ਸੁਣ ਸੰਧਿਆ ਤੇਰੀ ਦੇਵ ਦਿਵਾਕਰ, ਹਜ਼ੂਰ ਨੇ ਕਿੰਨੇ ਵਾਰੀ ਸ਼ਬਦ ਵਰਤਿਆ ਏ। ਹੁਣ ਆਰਤੀ ਦੇ ਵਿੱਚ ਸ਼ਬਦ ਲਈ ਹਜ਼ੂਰ ਨੇ ਬੜੀਆਂ ਵਡਿਆਈਆਂ ਦਿੱਤੀਆਂ ਨੇ। ਇੱਕ ਹਜ਼ੂਰ ਕਹਿੰਦੇ ਨੇ ਪਰਮਾਤਮਾ ਨੂੰ ਪ੍ਰਸੰਨ ਕਰਨ ਲਈ ਤੁਸੀਂ ਫੁੱਲ ਤੋੜਦੇ ਹੋ, ਫੁੱਲ ਤੋੜ ਕੇ ਉਸ ਪਰਮਾਤਮਾ ਦੇ ਅੱਗੇ ਪ੍ਰਸੰਨਤਾ ਕਰਨ ਲਈ ਤੁਸੀਂ ਉਹਨੂੰ ਨਿਰਭਰ ਕਰਦੇ ਹੋ। ਪਰ ਹਜ਼ੂਰ ਕਹਿੰਦੇ ਪਾਤੀ ਤੋਰਿਆ ਮਾਲਨੀ ਪਾਤੀ ਪਾਤੀ ਜੀਓ। ਜਿਹੜੇ ਪਰਮਾਤਮਾ ਨੂੰ ਤੁਸੀਂ ਪ੍ਰਸੰਨ ਕਰਨ ਲਈ ਉਹ ਫੁੱਲ ਨੂੰ ਤੋੜਿਆ ਏ ਉਸ ਕੰਡੇ ਦੇ ਨਾਲੋਂ, ਉਸ ਟਾਹਲੀ ਦੇ ਨਾਲੋਂ, ਹਜ਼ੂਰ ਕਹਿੰਦੇ ਉਹਦੇ ਵਿੱਚ ਤਾਂ ਜਾਨ ਸੀ, ਪਰ ਜਿਹਦੇ ਅੱਗੇ ਧਰ ਰਿਹਾ ਏ ਉਹ ਪੱਥਰ ਦੀ ਮੂਰਤ ਹੈ, ਇਹ ਕਿਵੇਂ ਪ੍ਰਸੰਨ ਹੋ ਜਾਵੇਗੀ? ਪਰ ਗੁਰੂ ਸਾਹਿਬ ਕਹਿੰਦੇ ਸਤਿਗੁਰ ਜਾਗਤਾ ਹੈ ਦੇਉ, ਪਰਮਾਤਮਾ ਜਿਉਂਦਾ ਜਾਗਦਾ ਦੇਵਤਾ ਏ ਜਿਹੜਾ ਸਭ ਕੁਝ ਦੇ ਰਿਹਾ ਏ, ਸਭ ਕੁਝ ਦੇਖ ਰਿਹਾ ਵੀ ਹੈ। ਹਜ਼ੂਰ ਕਹਿੰਦੇ ਕਿੰਨੀਆਂ ਵਡਿਆਈਆਂ ਨੇ, ਇਹ ਭਰਮ ਦਾ ਭੁਲੇਖਾ ਪਰਮਾਤਮਾ ਨੇ ਭੁਲਾਇਆ ਏ। ਹੁਣ ਭਾਦੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਜਿਹਦੇ ਮਹੀਨੇ ਦੀ ਕੱਲ ਸਮਾਪਤੀ ਹੋ ਜਾਣੀ ਹੈ। ਅਸੂ ਅਸੂ ਨੂੰ ਪ੍ਰੇਮ ਉਮਾਹੜਾ, ਕੱਲ ਨੂੰ ਅਸੂ ਮਹੀਨੇ ਦੀ ਆਰੰਭਤਾ ਹੋ ਰਹੀ ਹੈ ਨਾ ਜੀ। ਹਜ਼ੂਰ ਨੇ ਇਸ ਪਾਵਨ ਸ਼ਬਦ ਦੇ ਵਿੱਚ ਹੀ ਸਾਨੂੰ ਬੜੀਆਂ ਬੇਸ਼ੁਮਾਰ ਗਿਆਨ ਦਿੱਤਾ ਸੀ, ਜੇ ਆਪ ਜੀ ਨੇ ਇਸ ਪਾਵਨ ਸ਼ਬਦ ਅਰਥਾਂ ਸਮੇਤ ਪੜ੍ਹਿਆ ਹੋਵੇ। ਭਾਦੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਬੂ ਨ ਆਵੇ ਕੇਤ। ਹਜ਼ੂਰ ਕਹਿੰਦੇ ਕਿਸੇ ਹੀਲੇ ਵੀ ਨਹੀਂ ਆ ਸਕਦਾ ਭਾਈ। ਭਾਦੋਂ ਭਰਮ ਭੁਲਾਣੀਆਂ, ਇਸ ਭਾਦੋਂ ਮਹੀਨੇ ਦੇ ਵਿੱਚ ਹਜ਼ੂਰ ਨੇ ਆਹ ਸ਼ਬਦ ਵਰਤਿਆ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਿ ਜਿਹਨਾਂ ਖਸਮ ਨੂੰ ਛੱਡ ਕੇ ਦੂਸਰੇ ਨਾਲ ਮੋਹ ਹੈ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ ਜਿਹੜਾ ਦੂਸਰੇ ਨੂੰ ਗੁਰੂ ਮੰਨੀ ਬੈਠਾ ਏ। ਹੁਣ ਬੰਦਾ ਪੜ੍ਹ ਲਿਖ ਕੇ ਵੀ ਜੇ ਬੰਦਾ ਸੁਧਰੇ ਨਾ, ਆਪ ਜੀ ਪਿੱਛੇ ਦੇਖੇ ਹੋਵੇਂ ਕਿੰਨੀਆਂ ਡਿਗਰੀਆਂ ਹਾਸਲ ਕਰਕੇ ਵੀ ਫਿਰ ਬੰਦੇ ਨੂੰ ਬਾਬਾ ਹੀ ਬਣਾਇਆ ਗਿਆ ਨਾ। ਜੇ ਪੜ੍ਹਨਾ ਹੀ ਸੀ ਤਾਂ ਇੰਨੀਆਂ ਡਿਗਰੀਆਂ, ਇੰਨੀਆਂ ਐਜੂਕੇਟਡ ਕਰਨ ਦਾ ਫਾਇਦਾ ਹੀ ਕੀ ਸੀ? ਹੁਣ ਸ਼ਬਦ ਵਰਤਣੇ ਪੈਣੇ ਨੇ, ਪਰ ਸਾਡੇ ਗੁਰੂ ਪਿਆਰੀ ਸਾਧ ਸੰਗਤ ਜੀ ਸਾਡੇ ਸਿੱਖ ਧਰਮ ਨੂੰ ਵਾਰ-ਵਾਰ ਟਾਰਗੇਟ ਕਰਕੇ ਉਹਨੂੰ ਮਹਿਸੂਸ ਕਰਾਇਆ ਜਾਂਦਾ ਹੈ ਕਿ ਤੁਹਾਡਾ ਗੁਰੂ ਸ਼ਬਦ ਨਹੀਂ ਦੇਹ ਹੈ। ਇਹ ਦੁਬਿਧਾਪਨ, ਦੁਚਿੱਤਾਪਨ ਸਾਡੇ ਵਿੱਚੋਂ ਕਿੱਥੋਂ ਆਇਆ?
ਜੇ ਸਾਡੇ ਪ੍ਰਚਾਰਕਾਂ ਨੇ, ਸਾਡੇ ਪ੍ਰਬੰਧਕਾਂ ਨੇ ਉਹ ਅਹਿਮ ਰੋਲ ਅਦਾ ਕੀਤਾ ਹੁੰਦਾ ਜਿਹੜਾ ਕਰਨਾ ਚਾਹੀਦਾ ਸੀ, ਤਾਂ ਦੁਚਿੱਤੇਪਨ ਅੱਜ ਸਹਿਜੇ ਹੀ ਖਤਮ ਹੋ ਸਕਦੇ ਸੀ। ਠੋਸ ਰੂਪ ਦੇ ਵਿੱਚ ਹੁਕਮਨਾਮਾ ਜਾਰੀ ਹੋਣਾ ਚਾਹੀਦਾ ਸੀ ਕਿ ਸ਼ਬਦ ਗੁਰੂ ਹੈ ਭਾਈ, ਦੇਹ ਦੀ ਅੱਜ ਕੱਲ੍ਹ ਸਾਡੇ ਸਿੱਖ ਧਰਮ ਦੇ ਵਿੱਚ ਕਿਤੇ ਵੀ ਜਗ੍ਹਾ ਨਹੀਂ। ਅੱਜ ਕੱਲ੍ਹ ਕੀ, ਪਹਿਲਾਂ ਤੋਂ ਹੀ ਨਹੀਂ, ਜਦੋਂ ਦਸ਼ਮੇਸ਼ ਪਿਤਾ ਜੀ ਨੇ ਗੁਰਗੱਦੀ ਦਾ ਦੀ ਦਾਤ ਬਖਸ਼ਿਸ਼ ਕੀਤੀ ਹੈ। ਹਜ਼ੂਰ ਕਹਿੰਦੇ ਪਰਮਾਤਮਾ ਨੇ ਜਗਤ ਦੇ ਵਿੱਚ ਭਰਮ ਆਪ ਹੀ ਭੁਲਾਇਆ ਏ, ਭੁਲੇਖਾ ਆਪ ਹੀ ਪਾ ਦਿੱਤਾ ਏ, ਪਰ ਉਸ ਭੁਲੇਖੇ ਦੇ ਵਿੱਚ ਪਰਮਾਤਮਾ ਨੇ ਕੱਢਣ ਦਾ ਵੀ ਹੱਲ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਆਪ ਹੀ ਬਖਸ਼ਿਸ਼ ਕੀਤਾ ਹੋਇਆ। ਹੁਣ ਹਜ਼ੂਰ ਕਹਿੰਦੇ ਨੇ ਬਈ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜੋ ਗੱਲ ਵੀ ਹੋ ਰਹੀ ਹੈ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੋ ਰਹੀ ਹੈ, ਉਹਦੇ ਵਾਹਿਗੁਰੂ ਤੋਂ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੋ ਸਕਦਾ। ਪਰ ਹਜ਼ੂਰ ਕਹਿੰਦੇ ਭਾਈ ਜੇ ਹਉਮੈ ਅੰਦਰ ਹੈ ਨਾ, ਉਹਦਾ ਦੁਬਿਧਾ ਦੂਰ ਕਰੋ ਲਿਵ ਲਾਏ ਵਾਲਾ ਵੀ ਮਨ ਵਿੱਚ ਸਿਧਾਂਤ ਵਸਾਉਣਾ ਪੈਣਾ ਏ ਕਿ ਜੇ ਹਉਮੈ ਨੂੰ ਸੱਟ ਵੱਜ ਰਹੀ ਹੈ ਤਾਂ ਉਹਦੀ ਦਵਾਈ ਵੀ ਵਿੱਚ ਵੀ ਦਿੱਤੀ ਦਿੱਤੀ ਹੋਈ ਹੈ। ਹਜ਼ੂਰ ਨੇ ਬੜੀਆਂ ਉਦਾਹਰਣ ਇਸ ਪਾਵਨ ਸ਼ਬਦ ਦੇ ਵਿੱਚ, ਵਾਈ ਬੰਦਾਂ ਵਾਲਾ ਪਾਵਨ ਸ਼ਬਦ ਹੈ, ਵਾਈ ਬੰਦਾਂ ਦੇ ਵਿੱਚ ਗੁਰੂ ਸਾਹਿਬ ਨੇ ਵਾ ਦਲੀਲ ਹਰੇਕ ਉਦਾਹਰਣ ਦੇ ਨਾਲ ਸਾਡੇ ਮਨ ਨੂੰ ਸਮਝਾਉਣ ਦਾ ਯਤਨ ਕਰ ਰਹੇ ਨੇ ਗੁਰੂ ਸਾਹਿਬ ਜੀ। ਹਜ਼ੂਰ ਨੇ ਸ਼ਬਦ ਵਰਤੇ ਅਗਲੀ ਪੰਕਤੀ ਦੇ ਵਿੱਚ, ਆਪ ਆਪੋਂ ਤੁਧ ਖੁਆਇਆ, ਆਪੋਂ ਤੁਧ ਖੁਆਇਆ। ਹਜ਼ੂਰ ਕਹਿੰਦੇ ਕੋਈ ਵਿਅਕਤੀ ਕਿਸੇ ਨੂੰ ਦੇਣ ਦੇ ਯੋਗ ਨਹੀਂ ਹੈ, ਕੋਈ ਬੰਦਾ ਪਰਮਾਤਮਾ ਨੂੰ ਕੁਝ ਦੇਣ ਦੇ ਯੋਗ ਵੀ ਨਹੀਂ ਹੈ ਤੇ ਕੁਝ ਪਰਮਾਤਮਾ ਕੋਈ ਵਿਅਕਤੀ ਕਿਸੇ ਦੂਸਰੇ ਨੂੰ ਦੇਣ ਦਾ ਯੋਗਾ ਵੀ ਨਹੀਂ ਹੈ। ਜੇ ਮਨ ਦੇ ਵਿੱਚ ਅਸੀਂ ਆਸ ਰੱਖੀਏ ਕਿਸੇ ਗੋਲਕ, ਹੁਣ ਤੁਹਾਡੇ ਕੋਲ ਐਗਜ਼ਾਮਪਲ ਹੈ, ਉਦਾਹਰਣ ਹੈ, ਤੁਸੀਂ ਸਤਿਗੁਰੂ ਜੀ ਨੂੰ ਰੋਜ਼ਾਨਾ ਅੰਮ੍ਰਿਤ ਵੇਲੇ ਵੀ ਸੰਧਿਆ ਵੇਲੇ ਵੀ ਨਮਸਕਾਰ ਕਰਨ ਲਈ ਮਿਲਣ ਲਈ ਆਉਂਦੇ ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ। ਜੇ ਤੁਹਾਡਾ ਸੀਸ ਗੋਲਕ ਦੇ ਵਿੱਚ ਪੈਸੇ ਪਾਉਣ ਲਈ ਇਹ ਮਨ ਵਿੱਚ ਵਿਚਾਰ ਪੈਦਾ ਹੋ ਜਾਵੇ ਕਿ ਅਸੀਂ ਸਤਿਗੁਰੂ ਜੀ ਨੂੰ ਦੇ ਰਹੇ ਹਾਂ ਮਾਇਆ, ਤੇ ਸਭ ਤੋਂ ਵੱਡਾ ਭਰਮ ਪੈਦਾ ਹੋ ਗਿਆ। ਜੇ ਅਸੀਂ ਮਨ ਵਿੱਚ ਇਹ ਵਿਚਾਰ ਕਰੀਏ ਕਿ ਇਹ ਮਾਇਆ ਪ੍ਰਬੰਧ ਚਲਾਉਣ ਦੇ ਵਿੱਚ ਸਹਾਈ ਹੋਵੇਗੀ, ਉਹ ਗੱਲ ਸਭ ਤੋਂ ਵੱਡੀ ਹੈ। ਜਦੋਂ ਸਤਿਗੁਰੂ ਨਮਸਕਾਰ ਕਰਨ ਲਈ ਇਹ ਅਸੀਂ ਅਸੀਸ ਝੁਕਾਈ ਦਿੱਤਾ, ਤਾਂ ਗੁਰੂ ਸਾਹਿਬ ਜੀ ਲਈ ਇਹ ਅਰਦਾਸ ਕਰੋ ਕਿ ਸਤਿਗੁਰੂ ਜੀ ਇਹ ਅਸੀਸ ਤੁਹਾਡੇ ਇਲਾਵਾ ਹੋਰ ਕਿਸੇ ਅੱਗੇ ਝੁਕੇ ਨਾ। ਸਭ ਤੋਂ ਵੱਡਾ ਅਹਿਮ ਕਾਰਨ ਹੈ। ਹੁਣ ਮਹਾਰਾਜਾ ਰਣਜੀਤ ਸਿੰਘ ਜੀ ਇੱਕ ਇਤਿਹਾਸਕ ਘਟਨਾ ਦੇ ਵਿੱਚ ਹਵਾਲਾ ਮਿਲਦਾ ਹੈ। ਕਿਸੇ ਲੜਾਈ ਦੇ ਉੱਤੇ ਜਾਣਾ ਸੀ, ਜੰਗ ਦੇ ਮੈਦਾਨ ਦੇ ਵਿੱਚ ਜਾਣਾ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਸੋਚਿਆ ਕਿ ਇਹ ਭਾਈ ਇਹ ਇਤਿਹਾਸਕ ਸਥਾਨ ਹੈ, ਇਹਦੇ ਉੱਤੇ ਅਰਦਾਸ ਕੀਤੀ ਜਾਵੇ ਕਿ ਜੰਗ ਦੇ ਮੈਦਾਨ ਦੇ ਵਿੱਚ ਸਾਨੂੰ ਫਤਿਹ ਮਿਲੇ। ਹੁਣ ਜਦੋਂ ਇਹ ਸਾਖੀ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਉਣਾ ਹੋਵੇ, ਜਦੋਂ ਕੁਝ ਗੁਰੂ ਤੋਂ ਦਾਤ ਲੈਣੀ ਹੋਵੇ, ਤਾਂ ਸਭ ਤੋਂ ਵੱਡੀ ਨਿਮਰਤਾ ਸਾਡੇ ਘਰ ਵਿੱਚ ਪੈਦਾ ਹੋ ਜਾਂਦੀ, ਹਿਰਦੇ ਘਰ ਵਿੱਚ। ਪਰ ਜਦੋਂ ਸਾਨੂੰ ਉਹ ਦਾਤ ਗੁਰੂ ਤੁੱਠ ਕੇ ਸੇਵਾ ਦੀ ਸਾਡੀ ਗੁਰੂ ਦਾਤ ਸਾਨੂੰ ਦੇ ਕੇ ਨਿਵਾਜ ਦੇਵੇ, ਸਾਡੀ ਸੇਵਾ ਸਫਲ ਹੋ ਜਾਵੇ, ਫਿਰ ਗੁਰੂ ਦੇ ਨਾਲ ਅਸੀਂ ਇੱਕਮਿੱਕ ਹੋਣ ਦੀ ਕਿਰਿਆ ਤੋਂ ਬਾਹਰ ਹੋ ਜਾਂਦੇ ਹਾਂ। ਫਿਰ ਦਾਤਾਂ ਦਾਤਾਰ ਨੂੰ ਅਸੀਂ ਗੁਰੂ ਨੂੰ ਆਪਾਂ ਆਖਦੇ ਨਹੀਂ, ਇਹ ਸਾਡਾ ਹੱਕ ਸਮਝ ਲੈਂਦੇ ਹਾਂ ਕਿ ਹੱਕ ਸੀ ਮੇਰਾ ਤਾਂ ਮਿਲਿਆ ਏ। ਹੁਣ ਮਹਾਰਾਜਾ ਰਣਜੀਤ ਸਿੰਘ ਜੀ ਨੇ ਜੰਗ ਦੇ ਮੈਦਾਨ ਤੇ ਜਾਣਾ ਸੀ, ਸੋਚਿਆ ਕਿ ਅਹਿਲਕਾਰਾਂ ਨੂੰ ਕਿ ਭਾਈ ਅਰਦਾਸ ਕਰਵਾਈ ਜਾਵੇ, ਇਹ ਭਾਈ ਇਤਿਹਾਸਕ ਸਥਾਨ ਹੈ। ਹੁਣ ਭਾਈ ਸਾਹਿਬ ਨੂੰ ਬੁਲਾਇਆ ਗਿਆ, ਇਤਿਹਾਸ ਕਰਵਾਈ ਗਈ ਕਿ ਮਹਾਰਾਜਾ ਰਣਜੀਤ ਸਿੰਘ ਜੀ ਆਏ ਨੇ, ਜੰਗ ਦੇ ਮੈਦਾਨ ਦੇ ਵਿੱਚ ਜਾਣਾ ਹੈ, ਜੰਗ ਦੇ ਸ਼ੁਰੂ ਹੋਣ ਤੋਂ ਪਹਿਲਾਂ ਅਰਦਾਸ ਕੀਤੀ ਜਾ ਰਹੀ ਹੈ।
ਉੱਥੇ ਤਾਂ ਅਰਦਾਸ ਹੋਈ ਕਿ ਗੁਰੂ ਦੇ ਤੁਹਾਡੀ ਹਜ਼ੂਰੀ ਦੇ ਅੰਦਰ ਭਾਈ ਫਲਾਨਾ ਸਿੰਘ ਜੀ ਆਏ ਨੇ, ਇਹਨਾਂ ਨੂੰ ਚੜ੍ਹਦੀ ਕਲਾ ਦੇ ਨਾਲ ਨਿਵਾਜਿਓ। ਹੁਣ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਫਤਿਹ ਹੋਈ, ਫਿਰ ਸ਼ਬਦ ਵਰਤ ਲਿਆ ਕਿ ਭਾਈ ਮੈਂ ਆਇਆ, ਕਿਤੇ ਪਹਿਲਾਂ ਆਪ ਆਏ ਸੀ ਤੇ ਹੁਣ ਮੈਂ ਆਇਆ ਕਿ ਮੇਰੀ ਅਰਦਾਸ ਹੋਵੇ। ਇਹੀ ਅਰਦਾਸ ਸਤਿਗੁਰੂ ਜੀ ਕਹਿੰਦੇ ਮਨ ਦੇ ਵਿੱਚ ਜਦੋਂ ਮਨ ਸਮਝਾਵਣ ਕਰਨ ਵਾਲੀ ਇਕਾਈ ਹੋਵੇਗੀ ਹੈ ਨਾ ਜੀ, ਕਿ ਮੈਂ ਨਹੀਂ, ਤੂੰ ਪਰਮਾਤਮਾ, ਤੂੰ ਕਰਨ ਦੇ ਯੋਗ ਹੈ, ਤੂੰ ਸਮਰੱਥ ਹੈ, ਇਹ ਤੈਂ ਕੀਤਾ ਏ, ਅਸੀਂ ਨਹੀਂ। ਤਾਂ ਹੀ ਸਤਿਗੁਰੂ ਨੇ ਸ਼ਬਦ ਵਰਤਿਆ ਹੈ ਨਾ ਜੀ, ਤਾਂ ਹੀ ਸਤਿਗੁਰੂ ਨੇ ਫਤਿਹ ਬੁਲਾਈ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵੀ ਵਾਹਿਗੁਰੂ ਜੀ ਕਾ ਹੈ ਤੇ ਫਤਿਹ ਵੀ ਉਸ ਵਾਹਿਗੁਰੂ ਦੀ ਹੈ। ਅਗਲੀ ਪੰਕਤੀ ਸਤਿਗੁਰੂ ਜੀ ਸਾਨੂੰ ਆਖ ਰਹੇ ਨੇ ਕਿ ਇਹੋ ਜਗਤ ਭਰਮ ਭੁਲਾਇਆ, ਤੁਧ ਆਪੋ ਤੁਧ ਖਵਾਇਆ, ਪ੍ਰਤਾਪ ਲਗਾ ਦੁਹਾਗਣੀ, ਭਾਗ ਜਿਨਾ ਕੇ ਨਾਹੀ ਜੀਓ। ਪਰਮਾਤਮਾ ਆਪ ਹਰੇਕ ਨੂੰ ਰਿਜ਼ਕ ਦੇ ਰਿਹਾ ਹੈ, ਪਰ ਹਜ਼ੂਰ ਕਹਿੰਦੇ ਪ੍ਰਤਾਪ ਦਾ ਅਰਥ ਹੈ ਦੁੱਖ, ਤਕਲੀਫ। ਤੇ ਹਜ਼ੂਰ ਕਹਿੰਦੇ ਇਹ ਭਾਈ ਪ੍ਰਤਾਪ ਉਹਨੂੰ ਹਰ ਇੱਕ ਇਨਸਾਨ ਨੂੰ ਲੱਗ ਰਿਹਾ ਹੈ ਜਿਨ੍ਹਾਂ ਦੇ ਭਾਗ ਹਜੇ ਤੱਕ ਚੰਗੇ ਨਹੀਂ ਹੋਏ, ਮੰਦੇ ਹੀ ਨੇ। ਪਿਛਲੇ ਜਨਮਾਂ ਦੇ ਵਿੱਚ ਵੀ ਉਹਨਾਂ ਨੇ ਅਜਿਹੇ ਕਰਮ ਕੀਤੇ ਨੇ, ਇਸ ਜਨਮ ਦੇ ਵਿੱਚ ਵੀ ਉਹਨਾਂ ਦੇ ਭਾਗ ਚੰਗੇ ਨਹੀਂ ਬਣ ਰਹੇ ਕਿ ਪਿਛਲੇ ਕਰਮਾਂ ਦਾ ਲੇਖਾ ਉਹਨਾਂ ਦੇ ਮੱਥੇ ਉੱਤੇ ਉਘੜ ਰਿਹਾ ਹੈ ਵਾਰ-ਵਾਰ। ਹੁਣ ਸਾਡਾ ਜੇ ਪਿਛਲੇ ਸਮੇਂ ਦਾ ਸਾਨੂੰ ਕੋਈ ਇਤਿਹਾਸ ਸਾਡਾ ਚੇਤੇ ਹੋਵੇ ਤਾਂ ਜੀਵਨ ਸਾਨੂੰ ਜਿਉਣ ਦੇ ਵਿੱਚ ਆਨੰਦ ਨਹੀਂ ਆਵੇਗਾ। ਸਾਨੂੰ ਪਿਛਲੇ ਚਿੰਤਾ ਝੋਰੇ ਵਾਹਿਗੁਰੂ ਨੂੰ ਭੁਲਾ ਦਿੱਤੇ ਨੇ, ਸਾਡਾ ਪਿਛਲਾ ਜੋ ਜੀਵਨ ਸੀ ਵਾਹਿਗੁਰੂ ਨੂੰ ਭੁਲਾ ਕੇ ਸਾਨੂੰ ਜੀਵਨ ਦਾਨ ਦਿੱਤਾ। ਪਰ ਜੇ ਅਸੀਂ ਪਿਛਲੀਆਂ ਗੱਲਾਂ ਸੋਚੀਏ ਤਾਂ ਅਸੀਂ ਇਸ ਜੀਵਨ ਦੇ ਵਿੱਚ ਸਾਨੂੰ ਜਿਉਣ ਦਾ ਆਨੰਦ ਨਹੀਂ ਆਵੇਗਾ ਜੋ ਪਰਮਾਤਮਾ ਨੇ ਨਾਮ ਜਪਣ ਲਈ ਦਿੱਤਾ ਹੈ। ਹਜ਼ੂਰ ਕਹਿੰਦੇ ਪਿਛਲੇ ਔਗਣ ਵਸ਼ ਕੇ ਪ੍ਰਭ ਆਗੇ ਮਾਰਗ ਪਾਵੇ, ਪਰਮਾਤਮਾ ਅੱਗੇ ਮਾਰਗ ਪਾਉਂਦਾ ਹੈ, ਅੱਗੇ ਦਾ ਰਾਹ ਦੱਸਦਾ ਹੈ ਕਿ ਕਿਹੋ ਜਿਹਾ ਹੋਣਾ ਚਾਹੀਦਾ ਗੁਰਸਿੱਖ ਦਾ। ਹਜ਼ੂਰ ਕਹਿੰਦੇ ਕਿ ਭਰ ਭਾਗ ਜਿਨ੍ਹਾਂ ਕੇ ਨਾਹੀ, ਜਿਨ੍ਹਾਂ ਦੇ ਭਾਗਾਂ ਦੇ ਵਿੱਚ ਹੀ ਨਹੀਂ, ਭਾਗਾਂ ਦੇ ਵਿੱਚ ਹੀ ਨਹੀਂ, ਜਿਹਨਾਂ ਦੇ ਕਿਸਮਤ ਦੇ ਵਿੱਚ ਹੀ ਸੁੱਖ ਨਹੀਂ ਲਿਖਿਆ। ਹਜ਼ੂਰ ਕਹਿੰਦੇ ਉਹ ਭਾਈ ਨਾਮ ਜਪ ਕੇ ਗੁਰੂ ਰਾਮਦਾਸ ਪਾਤਸ਼ਾਹ ਤੋਂ ਮਿਹਰ ਕਰਕੇ ਅਰਦਾਸ ਕਰਕੇ ਉਹ ਸੁੱਖਾਂ ਦੀ ਪ੍ਰਾਪਤੀ ਕਰ ਸਕਦਾ ਹੈ। ਦੁਹਾਗਣੀ ਕਿਆ ਨਿਸ਼ਾਨੀਆਂ, ਹਜ਼ੂਰ ਕਹਿੰਦੇ ਅਜਿਹੇ ਮਨੁੱਖਾਂ ਦੀ ਕੀ ਨਿਸ਼ਾਨੀ ਹੋ ਸਕਦੀ ਹੈ? ਦੁਹਾਗਣੀ ਭਾਈ ਦੁਚਿੱਤੇਪਨ ਦੀ ਕੀ ਨਿਸ਼ਾਨੀ ਹੈ? ਹਜ਼ੂਰ ਕਹਿੰਦੇ ਖਸਮੋ ਕੁੱਥੀਆਂ ਫਿਰੈ ਨਿਮਾਣੀਆਂ, ਆਪਣੇ ਗੁਰੂ ਤੋਂ ਆਪਣੇ ਖਸਮ ਤੋਂ ਦੂਰ ਹੋ ਕੇ ਫਿਰਦੀਆਂ ਨੇ, ਆਪਣੇ ਖਸਮ ਤੋਂ ਵਾਰੀ ਹੋ ਕੇ ਫਿਰ ਰਹੀਆਂ ਨੇ। ਸੁਭਾਵਿਕ ਹੈ ਮਾਪਿਆਂ ਤੋਂ ਬਾਹਰ ਹੋ ਕੇ ਜਦੋਂ ਬੱਚਾ ਤੁਰਦਾ ਏ ਤਾਂ ਸਹਿਜੇ ਹੀ ਹੈ ਕਿ ਭਾਈ ਉਹ ਬੰਦਾ ਸੁੱਖ ਨਹੀਂ ਪਾਉਂਦਾ। ਹੁਣ ਪਰਮਾਤਮਾ ਦੀ ਇਸ ਕੁਦਰਤ ਦੇ ਵਿੱਚ ਕਿੰਨੇ ਨਿਯਮ ਕੰਮ ਕਰ ਰਹੇ ਨੇ, ਹਰੇਕ ਰੁੱਤ ਦੇ ਨਾਲ ਹਰੇਕ ਤਰ੍ਹਾਂ ਦਾ ਟੈਂਪਰੇਚਰ ਡਾਊਨ ਹੁੰਦਾ ਹੈ। ਕਈ ਵਾਰ ਹੁਣ ਦੇਖੋ ਜਦੋਂ ਅਪ੍ਰੈਲ ਦੇ ਵਿੱਚ ਜਦੋਂ ਵਿਸਾਖੀ ਵਾਲਾ ਦਿਨ ਹੁੰਦਾ ਉਹਨੂੰ ਗਰਮੀ ਕਿੰਨੀ ਹੁੰਦੀ ਹੈ, ਉਹੋ ਜਿਹੀ ਰੁੱਤ ਦੇ ਵਿੱਚ ਪਰਮਾਤਮਾ ਨੇ ਅਲੱਗ ਨਿਯਮ ਕਾਇਮ ਕੀਤਾ ਹੈ। ਹੁਣ ਪੋਹ ਦੇ ਮਹੀਨੇ ਦੇ ਵਿੱਚ ਜਦੋਂ ਠੰਡ ਹੁੰਦੀ ਹੈ ਉਦੋਂ ਅਲੱਗ ਨਿਯਮ ਕੰਮ ਕਰਦਾ ਹੈ।
ਇਸ ਕੁਦਰਤ ਦੇ ਵਿੱਚ ਹਰ ਇੱਕ ਨਿਯਮ ਹਮੇਸ਼ਾ ਅਲੱਗ ਤਰ੍ਹਾਂ ਦੇ ਨਾਲ ਕੰਮ ਕਰ ਰਿਹਾ। ਉਸੇ ਤਰ੍ਹਾਂ ਹਜ਼ੂਰ ਕਹਿੰਦੇ ਨੇ ਕਿ ਜਿਹੜਾ ਪਰਮਾਤਮਾ ਖਸਮ ਨੂੰ ਭੁਲਾ ਕੇ, ਉਸ ਵਾਹਿਗੁਰੂ ਨੂੰ ਭੁਲਾ ਕੇ ਹੋਰ ਕਿਸੇ ਦੇ ਲੜ ਲੱਗੇਗਾ, ਹਜ਼ੂਰ ਕਹਿੰਦੇ ਖਸਮੋਂ ਘੁੱਥੀਆਂ ਫਿਰੇ ਨਿਮਾਣੀਆਂ। ਉਹ ਭਾਈ ਆਪਣੇ ਆਪ ਨੂੰ ਨਿਮਾਣਾ ਨਹੀਂ ਸਮਝਦੀਆਂ, ਉਹ ਪਰਮਾਤਮਾ ਤੋਂ ਉੱਚਾ ਉੱਡਣ ਦਾ ਹੀਆ ਕਰ ਲੈਂਦੀਆਂ ਨੇ ਕਿ ਸ਼ਾਇਦ ਪਰਮਾਤਮਾ ਤੋਂ ਉੱਚਾ ਹੋ ਸਕਦੀਆਂ ਵਾ। ਮੈਲੇ ਬੇਸ ਤਿਨਾ ਕਾਮਣੀ ਦੁਖੀ ਰੈਣ ਵਿਹਾਏ ਜੀਓ। ਮੈਲੇ ਵੇਸ, ਉਹਨਾਂ ਦੇ ਮੂੰਹ ਵੀ ਮੈਲੇ ਅਜਿਹੇ ਹੋ ਜਾਂਦੇ ਨੇ ਕਿ ਜਿਨ੍ਹਾਂ ਦੇ ਦੇਖਣ ਨੂੰ ਉਹ ਪਰਮਾਤਮਾ ਦਾ ਆਪਾਂ ਸ਼ਬਦ ਵਰਤ ਲਈਏ ਅੱਜ ਦਾ ਕਿ ਦਿਲ ਵੀ ਨਹੀਂ ਕਰ ਰਿਹਾ। ਹਜ਼ੂਰ ਕਹਿੰਦੇ ਭਾਈ ਨਿਗੁਰੇ ਕਾ ਹੈ ਨਾਉ ਬੁਰਾ, ਸਤਿਗੁਰ ਬਾਝੋਂ ਗੁਰ ਨਹੀਂ ਕੋਏ, ਨਿਗੁਰੇ ਕਾ ਹੈ ਨਾਉ ਬੁਰਾ। ਜਿਹਦਾ ਹਜੇ ਤੱਕ ਗੁਰੂ ਸਾਹਿਬ ਜੀ ਕਹਿੰਦੇ ਗੁਰੂ ਵੀ ਨਹੀਂ ਧਾਰਿਆ ਜਿਹਨੇ, ਉਹਦਾ ਤਾਂ ਨਾਮ ਲੈਣਾ ਵੀ ਮਾੜਾ ਏ। ਹਜ਼ੂਰ ਕਹਿੰਦੇ ਅਜਿਹੇ ਲੋਕਾਂ ਨੂੰ ਕੀ ਕਹੀਏ, ਅਜਿਹਾ ਸ਼ਬਦ ਕੀ ਆ ਵਰਤਿਆ ਜਾਵੇ ਜਿਨ੍ਹਾਂ ਨੇ ਹਜੇ ਤੱਕ ਗੁਰੂ ਹੀ ਨਹੀਂ ਧਾਰਿਆ, ਪਰਮਾਤਮਾ ਦੀ ਪਹਿਚਾਣ ਹੀ ਨਹੀਂ ਕੀਤੀ ਕਿ ਕਿਹੋ ਜਿਹਾ ਹੋਵੇਗਾ। ਹਜ਼ੂਰ ਕਹਿੰਦੇ ਮੈਲੇ ਵੇਸ ਤਿਨਾ, ਉਹਨਾਂ ਦੇ ਮੂੰਹ ਵੀ ਅਜਿਹੇ ਪਰਮਾਤਮਾ ਨੇ ਕਾਲੇ ਕਰ ਦਿੱਤੇ ਨੇ। ਕਾਮਣੀ ਦੁਖੀ ਰੈਣ ਵਿਹਾਣੀ ਆ, ਕਾਮਣੀ ਹੁੰਦੀ ਹੁਣ ਜੀਵ ਇਸਤਰੀ। ਹਜ਼ੂਰ ਕਹਿੰਦੇ ਅਜਿਹੀਆਂ ਜੀਵ ਇਸਤਰੀਆਂ ਸਦਾ ਹੀ ਦਿਨ ਰਾਤ ਉਹ ਮਾਇਆ ਦੇ ਪਲੰਦੇ ਦੇ ਵਿੱਚ ਖਿੱਚ ਖਿੱਚ ਕੇ ਆਪਣਾ ਜੀਵਨ ਖਤਮ ਕਰ ਲੈਂਦੀਆਂ ਨੇ। ਜਦੋਂ ਅਖੀਰਲਾ ਸਮਾਂ ਹੁੰਦਾ ਹੈ, ਗੁਰੂ ਸਾਹਿਬ ਕਹਿੰਦੇ ਸੁਹਾਗਣੀ ਕਾ ਕਿਆ ਕਰਮ ਹੈ ਕਮਾਇਆ। ਹਜ਼ੂਰ ਕਹਿੰਦੇ ਸੁਹਾਗਣ ਇਸਤਰੀ ਦਾ ਕੀ ਕਰਮ ਕਮਾਇਆ ਜਾਂਦਾ ਹੈ। ਹਜ਼ੂਰ ਕਹਿੰਦੇ ਪੂਰਬ ਲਿਖਿਆ ਫਲ ਪਾਇਆ, ਪਿਛਲੇ ਕਰਮਾਂ ਦਾ ਲਿਖਿਆ ਹੋਇਆ ਫਲ ਉਹਨੇ ਇਸ ਜਨਮ ਦੇ ਵਿੱਚ ਪਾ ਲਿਆ ਏ। ਨਦਰ ਕਰੇ ਕਰੇ ਕੈ ਆਪਣੀ ਆਪੇ ਲਏ ਮਿਲਾਏ ਜੀਓ। ਆਪਣੀ ਮਿਹਰ ਕਰਕੇ ਪਰਮਾਤਮਾ ਨੇ, ਨਦਰ ਦਾ ਭਾਵ ਹੈ ਕਿਰਪਾ ਦੀ ਨਜ਼ਰ, ਮਿਹਰ ਦੀ ਨਜ਼ਰ ਕਰਕੇ ਆਪਣੇ ਨਾਲ ਮਿਲਾ ਲਿਆ ਏ। ਅੱਠਵੇਂ ਬੰਦ ਦੀ ਸਮਾਪਤੀ ਹੋਈ ਹੈ। ਸਤਿਗੁਰੂ ਜੀ ਨੇ ਬੜੀ ਕਿਰਪਾ ਕੀਤੀ, ਇਸ ਚੌਵੀ ਬੰਦਾਂ ਵਾਲਾਂ ਦੇ ਪਾਵਨ ਸ਼ਬਦ ਦੀ ਗੁਰੂ ਸਾਹਿਬ ਨੇ ਅੱਜ ਵਿਚਾਰ ਸਾਂਝੀ ਕੀਤੀ ਹੈ। ਵਾਹ ਦਲੀਲ ਸੱਚੇ ਪਾਤਸ਼ਾਹ ਨੇ ਸਾਡੇ ਨਾਲ ਦਲੀਲ ਦੇ ਕੇ ਪਾਵਨ ਸ਼ਬਦ ਦੀ ਉਦਾਹਰਣਾਂ ਦੇ ਕੇ ਸਾਡੇ ਨਾਲ ਵਿਚਾਰ ਸਾਂਝੀ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਰਹਿੰਦੀ ਵਿਚਾਰ ਵੀ ਆਪ ਅੰਗ ਸੰਗ ਸਹਾਈ ਹੋ ਕੇ ਸੰਪੂਰਨ ਕਰਵਾਵਣ। ਹੋਈਆਂ ਵਿਚਾਰਧਾਰਾ ਦੇ ਵਿੱਚ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਗੁਰੂ ਸਾਹਿਬ ਜੀ ਸਾਧ ਸੰਗਤ ਜੀ ਸਤਿਗੁਰਾਂ ਦੀ ਹਜ਼ੂਰੀ ਦੇ ਅੰਦਰ ਬੈਠਦਿਆਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਜੀ ਆਪ ਬਖਸ਼ਣ ਦੇ ਯੋਗ ਨੇ, ਸਾਧ ਸੰਗਤ ਬਖਸ਼ਣ ਦੇ ਯੋਗ ਹੈ, ਕਿਰਪਾ ਕਰਕੇ ਬਖਸ਼ ਲੈਣਾ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।